ਕਿੱਥੇ ਕਿੱਥੇ ਲਾ ਰਹੇ ਹੋ ਤੁਸੀਂ? ਕਿੰਨੀ ਜਗ੍ਹਾ ਤੇ ਲਾ ਰਹੇ ਹੋ?
ਆਪਣੇ ਸਾਰੇ
ਸ਼ਹਿਰ ਦੇ ਅੰਦਰ ਵੀ ਦੇਵੀ ਦਾ
ਆਗਾਜ਼ ਸ਼ੁਰੂਆਤ ਹੋ ਗਈ ਜੀ ਆਪਣੇ ਪਿੱਲਰ ਲਾਉਣ ਦੀ।
ਪਹਿਲਾ ਪਿੱਲਰ ਤੁਹਾਡੇ ਹੱਥ ਨਾਲ ਲੱਗੇ।
ਮਾੜਾ ਜਿਹਾ ਖੁੱਲ੍ਹ ਤਾਂ ਜਾਓ ਲਵਲੀ ਵੀਰੇ।
ਅੱਜ ਨਾਭਾ ਸ਼ਹਿਰ ਦੇ ਵਿੱਚ ਬੜੀ ਦੇਰ ਤੋਂ ਮੰਗ ਸੀਗੀ, ਕਿਉਂਕਿ ਚੋਰੀਆਂ ਬਹੁਤ ਹੁੰਦੀਆਂ ਨੇ, ਗੱਡੀਆਂ ਚੋਰੀਆਂ, ਮੋਟਰਸਾਈਕਲ ਜਾਂ ਕੋਈ ਹੋਰ ਵਾਰਦਾਤ ਹੁੰਦੀ ਆ, ਵੀ ਕੈਮਰੇ ਜਿਹੜੇ ਆ ਲੱਗਣੇ ਚਾਹੀਦੇ ਆ। ਤੇ ਅੱਜ ਅਸੀਂ ਜਸਦੀਪ ਸਿੰਘ ਖੰਨਾ, ਜਿਹੜੇ ਸਾਡੇ ਐਕਟਿਵ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ, ਤੇ ਅਸੀਂ ਸਾਰੀ ਮੀਟਿੰਗ ਕਰਕੇ ਇਹਦਾ ਪ੍ਰੋਪਰ ਏਜੰਡਾ ਤਿਆਰ ਕੀਤਾ। ਇਹਦਾ ਅਸੀਂ ਅੱਜ ਤੋਂ ਬਾਅਦ ਸ਼ੁਰੂ ਕਰ ਰਹੇ ਹਾਂ ਜੀ ਕੈਮਰਿਆਂ ਦਾ ਕੰਮ ਜਿਹੜਾ, ਜਿਹਦੇ ਵਿੱਚ ਪਟਿਆਲਾ ਗੇਟ, ਰੋਟੀ ਪੁਲ, ਰਾਧਾ ਸੁਆਮੀ ਸਤਸੰਗ ਭਵਨ ਚੌਂਕ, PPS ਚੌਂਕ, ਮੈਸ ਗੇਟ ਨੀਅਰ ਜੇਲ੍ਹ, ਰੈਸਟ ਹਾਊਸ ਚੌਂਕ, ਬੌੜਾਂ ਗੇਟ, ਦੁਲੱਦੀ ਗੇਟ, ਮਿਲਟਰੀ ਚੌਂਕ, ਗ੍ਰਿਡ ਚੌਂਕ, ਲਾਹੌਰਾਂ ਗੇਟ ਔਰ ਮਹਿਸ ਗੇਟ ਜਿਹੜਾ ਜੀ, ਉਸ ਤੋਂ ਬਾਅਦ ਹੈ ਜੀ ਦੇਵੀ ਮੰਦਰ ਚੌਂਕ ਤੇ ਵਾਲਮੀਕ ਜਿਹੜਾ ਜੀ ਮੋੜ, ਭਿੱਖੀ ਮੋੜ ਜੀ ਤੇ ਅਰੋੜਾ ਸਵੀਟਸ। ਇੱਥੇ ਇਹ ਜਿਹੜੇ ਕੈਮਰੇ ਸਾਰੇ ਇੱਥੇ ਪ੍ਰੋਪਰ ਲੈਸ ਹੋਣਗੇ। ਪੂਰਾ ਨਾਭਾ ਜਿਹੜਾ ਕੈਮਰੇ ਦੀ ਮੀਟਰਿੰਗ ਦੇ ਵਿੱਚ ਹੋਊਗਾ। ਇਹ 49 ਕੈਮਰੇ ਨੇ ਜੀ ਜਿਹੜੇ ਇੱਥੇ ਲੱਗਣਗੇ ਔਰ 7 ਕੈਮਰੇ ਜਿਹੜੇ ਆ ਉਹ ਬਹੁਤ ਲੇਟੈਸਟ ਟੈਕਨੀਕ ਦੇ ਨੇ, ਜਿਹੜੇ ਮੇਨ ਜਿਹੜੀਆਂ ਐਂਟਰੈਂਸ ਨੇ ਜਾਂ ਜਿਹੜੀਆਂ ਹਾਈਵੇ ਆਪਣੇ ਕੋਲ ਦੀ ਲੰਘਦਾ ਮੇਨ ਸੜਕ ਹੈ, ਉੱਥੇ ਲੱਗਣਗੇ। ਉਹ 7 ਕੈਮਰਿਆਂ ਦਾ ਕੰਮ ਕੀ ਹੈ? ਮੰਨ ਲਓ ਕਿਸੇ ਦਾ ਮੋਟਰਸਾਈਕਲ ਚੋਰੀ ਹੋ ਗਿਆ, ਕਿਸੇ ਦੀ ਗੱਡੀ ਚੋਰੀ ਹੋ ਗਈ, ਕਿਸੇ ਦੀ ਟਰੱਕ ਚੋਰੀ ਹੋ ਗਿਆ, ਕੁਝ ਵੀ ਹੋ ਗਿਆ, ਉਹ ਪੁਲਿਸ ਕੋਲੇ ਔਨ ਰਿਕਾਰਡ ਹੈ ਜੀ। ਉਹ ਕਿਸੇ ਵੀ ਸਟੇਟ ਦਾ ਹੋਵੇ, ਪੰਜਾਬ ਦਾ ਹੋਵੇ ਜਾਂ ਕਿਸੇ ਹੋਰ ਦਾ, ਔਨ ਰਿਕਾਰਡ ਹੈ। ਜਦੋਂ ਗੱਡੀ ਉੱਥੋਂ ਕ੍ਰਾਸ ਕਰੂਗੀ ਤਾਂ ਕੈਮਰੇ ਨੇ ਆਪਣੇ ਆਪ ਉਹਦੀ ਫੋਟੋ ਖਿੱਚ ਕੇ ਉਹਦੀ ਇੱਕ ਸ਼ੀਟ ਬਣਾ ਕੇ ਜਿਹੜੀ ਹੈ ਉਹ ਸਾਡੀ ਕੋਤਵਾਲੀ ਨਾਭਾ ਇੱਥੇ ਮੋਨੀਟਰਿੰਗ ਉਹਦੀ ਕੈਮਰੇ ਦੀ ਸਾਰਿਆਂ ਦੀ ਕੋਤਵਾਲੀ ਨਾਭਾ 'ਚ ਹੋਊਗੀ, ਤਾਂ ਉਹਨਾਂ ਕੋਲ ਲਿਸਟ ਆਈ ਜਾਣੀ ਹੈ ਕਿ ਫਲਾਣੀ ਗੱਡੀ ਇੱਥੋਂ ਕ੍ਰਾਸ ਕੀਤੀ ਹੈ ਜਿਹੜੀ ਚੋਰੀ ਦੀ ਉਹਨਾਂ ਕੋਲ ਲਿਸਟ ਦੇ ਵਿੱਚ ਹੈ, ਤਾਂ ਫਿਰ ਉਸ ਤੋਂ ਬਾਅਦ ਉਹ ਗੱਡੀ ਨੂੰ ਆਪਣਾ ਟਰੇਸ ਕੀਤਾ ਜਾ ਸਕਦਾ ਜੀ। ਔਰ ਇੱਕ ਮਹੀਨੇ ਦਾ ਟਾਈਮ ਹੈ ਜੀ, ਤਕਰੀਬਨ 50 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਕੈਮਰੇ ਜਿਹੜੇ ਆ ਨਾਭਾ ਸ਼ਹਿਰ ਦੇ ਵਿੱਚ ਲੱਗਣ ਜਾ ਰਹੇ ਆ, ਜਿਹਦਾ ਬਹੁਤ ਵੱਡਾ ਫਾਇਦਾ ਜਿਹੜਾ ਨਾਭਾ ਸ਼ਹਿਰ ਦੇ ਨਿਵਾਸੀਆਂ ਨੂੰ ਹੋਏਗਾ ਜੀ।
ਲੱਗ ਰਹੇ ਨੇ ਜੀ, ਇਹ ਪੰਜਾਬ ਸਰਕਾਰ ਵੱਲੋਂ ਨੇ, ਨਗਰ ਕੌਂਸਲ ਨਾਭਾ ਵੱਲੋਂ ਨੇ?
ਇਹ ਨਗਰ ਕੌਂਸਲ ਨਾਭਾ ਵੱਲੋਂ ਦੇਵ ਮਾਨ ਜੀ ਦੀ ਰਹਿਨੁਮਾਈ ਹੇਠ ਕੈਮਰੇ ਲੱਗ ਰਹੇ ਨੇ ਜੀ। ਇਹ ਮਤਲਬ ਜੋ ਵੀ ਵਾਰਦਾਤਾਂ ਹੋ ਰਹੀਆਂ ਸੀ ਸ਼ਹਿਰ 'ਚ, ਉਹਦੇ ਮੱਦੇਨਜ਼ਰ ਇਹ ਕੈਮਰੇ ਲਗਾਏ ਗਏ ਨੇ। 49 ਕੈਮਰੇ ਤਾਂ ਦੂਸਰੇ ਨੇ ਤੇ 7 ਕੈਮਰੇ ਐਸੇ ਨੇ ਕਿ ਜਿਹੜੇ ਮਤਲਬ ਬਹੁਤ ਹਾਈ ਟੈਕਨੋਲੋਜੀ ਦੇ ਨੇ।
ਕਿੰਨਾ ਪੈਸਾ ਖਰਚ ਹੋ ਰਿਹਾ ਜੀ?
ਇਹਦਾ ਨੀਅਰ ਅਬਾਊਟ 50 ਲੱਖ ਦੇ ਕਰੀਬ ਹੈ ਜੀ, ਜੋ ਐਸਟੀਮੇਟ ਹੈ।
ਕੰਟਰੋਲ ਕਿੱਥੇ ਰਹੂਗਾ ਇਹਨਾਂ ਦਾ?
ਕੰਟਰੋਲ ਇਹ ਕੋਤਵਾਲੀ ਨਾਭਾ ਦੇ ਵਿੱਚ ਰਹੂਗਾ ਜੀ ਸਾਰਾ, ਬੜੀ LCD ਲੱਗੂਗੀ ਉੱਥੇ।
ਕਦੋਂ ਤਿਆਰ ਹੋ ਕੇ ਚੱਲ ਪੈਣਗੇ ਜੀ ਇਹ ਜਿਹੜਾ ਕੰਮ ਚੱਲ
ਇਹ ਵਿਦਇਨ 20 ਡੇਜ਼ ਦੇ ਅੰਦਰ ਅੰਦਰ ਸਭ ਕੁਝ ਕੰਪਲੀਟ ਹੋ ਜਾਊਗਾ ਕੈਮਰਿਆਂ ਦਾ ਜੋ ਵੀ ਹੈ। ਅੱਜ ਸਟਾਰਟ ਹੋ ਗਿਆ ਇਹਦਾ ਕੰਮ।
ਵਧੀਆ ਉਪਰਾਲਾ ਜਿਹੜਾ ਹੈਗਾ ਜਿਹੜਾ ਨਾਭੇ ਦੇ ਵਿੱਚ ਜਿਹੜਾ ਕੈਮਰੇ ਇੰਸਟਾਲ ਹੋ ਰਹੇ ਨੇ, ਇਹਦਾ ਜਿਹੜਾ ਹੈਗਾ ਪ੍ਰੋਪਰ ਕੰਟਰੋਲ ਰੂਮ ਜਿਹੜਾ ਹੈਗਾ ਜੀ, ਉਹ ਕੋਤਵਾਲੀ ਥਾਣੇ ਦੇ ਵਿੱਚ ਜਿਹੜਾ ਹੈਗਾ ਕੰਟਰੋਲ ਰੂਮ ਬਣਾਇਆ ਜਾ ਰਿਹਾ ਤੇ ਤਕਰੀਬਨ ਇਹ 56 ਤੋਂ 60 ਕੈਮਰੇਜ਼ ਜਿਹੜੇ ਨੇ ਇੰਸਟਾਲ ਹੋ ਰਹੇ ਨੇ। 14 ਪੁਆਇੰਟ ਬਣਾਏ ਨੇਗੇ, ਮੇਜਰ ਪੁਆਇੰਟਸ ਬਣਾਏ ਗਏ ਨੇ। ਸਾਡੀ ਮੀਟਿੰਗ ਕਰਨ ਤੋਂ ਬਾਅਦ ਵੀ ਜਿਹੜੇ ਕਿਹੜੇ ਕਿਹੜੇ ਪੁਆਇੰਟਸ ਦੇ ਉੱਤੇ ਜਿਹੜੀ ਹੈਗੇ ਆ ਜਿਹੜਾ ਪੁਆਇੰਟਸ ਬਣ ਕੇ ਕੈਮਰੇ ਲੱਗਣ ਜਿੱਥੇ, ਔਰ ਬਹੁਤ ਵਧੀਆ ਉਪਰਾਲਾ ਹੈ। ਔਰ ਇਹਦੇ 'ਚ ਜਿਹੜਾ ਕ੍ਰਾਈਮ ਰੇਸ਼ੋ ਆ ਜਿਹੜੀ ਹੈਗੀ ਆ, ਜਿਹੜਾ ਬਾਹਰੋਂ ਗੱਡੀਆਂ ਆ ਰਹੀਆਂ ਨੇ ਜਾਂ ਕੋਈ ਗੱਡੀ ਟਰਨ ਅਪ ਹੋ ਰਹੀ ਹੈ, ਕੋਈ ਚੋਰੀ ਹੋ ਰਿਹਾ ਜਾਂ ਵੀ ਕੋਈ ਵਾਰਦਾਤ ਕਰਕੇ ਕੋਈ ਇੱਧਰ ਨੂੰ ਆਉਂਦਾ, ਆਪਾਂ ਨੂੰ ਇਸ ਗੱਲ ਤੇ ਇੱਧਰ ਇਹ ਜਿਹੜਾ ਹੈਗਾ ਕੈਮਰੇ ਦਾ ਬਹੁਤ ਫਾਇਦਾ ਹੋਊ, ਡਿਟੈਕਟ ਹੋ ਜਾਣਾ ਕ੍ਰਾਈਮ।
ਜਿਵੇਂ ਸੰਗਰੂਰ ਦਾ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲਿਆ ਵੀ ਉੱਥੋਂ ਦੇ ਮੁੰਡੇ ਨਾਭੇ ਕ੍ਰਾਈਮ ਕਰਕੇ ਭੱਜਦੇ ਨੇ, ਤੇ ਉਹ ਵੀ ਜ਼ਿਆਦਾ ਟਰੇਸ ਹੋਣਗੇ ਜਾਂ ਨਾਭੇ ਵਾਲੇ?
ਬਿਲਕੁਲ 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 ਜੀ, ਆਊਟਸਕਰਟ ਤੇ ਸਾਰੇ ਕੈਮਰੇ ਲੱਗ ਰਹੇ ਨੇ, ਮੇਜਰ ਪੁਆਇੰਟਸ ਤੇ ਕੈਮਰੇ ਲੱਗ ਰਹੇ ਨੇ। ਜਿਹੜੇ ਕੈਮਰੇ ਦਾ ਉਹਨਾਂ ਦਾ ਆਊਟਫਿਲ ਜੋ ਰਿਕਾਰਡ ਹੈ ਸਾਰਾ ਸਾਡੇ ਕੋਲ ਅਸੈਸ ਹੋਊਗਾ ਜੀ। ਜਿਹੜੇ ਇਮੀਡੀਏਟਲੀ ਜਿਹੜਾ ਹੈਗਾ ਬੜੀ ਐਡਵਾਂਸਡ ਕੈਮਰਾਜ਼ ਨੇ ਤੇ ਜਿਹੜੇ ਨਾਈਟ ਵਿਜ਼ਨ ਕੈਮਰਾਜ਼ ਨੇ, ਬਹੁਤ ਵਧੀਆ ਕੁਆਲਿਟੀ ਦੇ ਕੈਮਰਾਜ਼ ਨੇ ਔਰ ਇੱਕ ਮਿਸਟਰ ਭੱਠਲ ਨੇ ਜਿਹੜੇ ਕੋਆਰਡੀਨੇਟ ਕਰਕੇ ਲਾ ਰਹੇ, ਔਰ ਬਹੁਤ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਇਹਦੇ ਵਿੱਚ। ਔਰ ਜਿਹੜਾ ਬਜਟ ਹੈਗਾ ਦੇਖੋ, 50 ਲੱਖ ਦਾ ਇਹ ਬਜਟ ਜਿਹੜਾ ਹੈਗਾ ਸਰਕਾਰ ਨੇ ਸਾਨੂੰ ਇਹਦੇ 'ਚ ਜਿਹੜਾ ਸਾਨੂੰ ਇਹਦਾ ਬੈਨੀਫਿਟ ਹੋਊਗਾ।
ਨਗਰ ਕੌਂਸਲ ਨਾਭਾ ਵੱਲੋਂ ਸਰਦਾਰ ਦੇਵ ਮਾਨ ਜੀ MLA ਸਾਹਿਬ ਦੀ ਰਹਿਨੁਮਾਈ 'ਚ ਅੱਜ ਕੰਮ ਸ਼ੁਰੂ ਹੋ ਰਿਹਾ। 50 ਲੱਖ ਦੀ ਲਾਗਤ ਨਾਲ ਕੈਮਰੇ ਇੱਥੇ ਅਸੀਂ ਅੱਜ ਪਹਿਲਾ ਪੋਲ ਲਾ ਰਹੇ ਹਾਂ। ਵਾਇਰਲੈਸ ਸਿਸਟਮ ਕੈਮਰੇ ਨੇ, ਇੱਕ ਮਹੀਨੇ 'ਚ ਲੱਗ ਕੇ ਇਹਦਾ ਕੰਟਰੋਲ ਕੋਤਵਾਲੀ ਨਾਭਾ ਚੀਮਾ ਸਾਹਿਬ ਕੋਲ ਹੋਊਗਾ। ਇਹ ਕੈਮਰਿਆਂ ਦੇ ਇੰਨਾ ਫਾਇਦਾ ਵੀ ਮੰਨ ਲਓ ਕੋਈ ਨਸ਼ਈ ਨਾਭੇ ਨਸ਼ਾ ਕਰਕੇ ਕੋਈ ਵਾਰਦਾਤ ਕਰਦਾ, ਕੋਈ ਚੋਰੀ ਚੋਰ ਕਰਦਾ, ਤਾਂ ਉਹਦਾ ਰਿਜ਼ਲਟ ਨਾਲ ਦੀ ਨਾਲ ਪੁਲਿਸ ਟਰੇਸ ਕਰਕੇ ਮਿਲ ਜੂ। ਇਹਦੇ ਕਰਕੇ ਅਸੀਂ ਇਹ ਜਿਹੜਾ ਹੈਗਾ ਸਾਰਾ ਹਿੰਮਤ ਨਾਲ ਸ਼ੁਰੂ ਕੀਤਾ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ
ਜਿਵੇਂ ਸ਼ਹਿਰ 'ਚ ਲਗਾਤਾਰ ਵਾਰਦਾਤਾਂ ਹੋ ਰਹੀਆਂ ਨੇ ਅਣਗਿਣਤ, ਉਹਨਾਂ ਤੇ ਕੋਈ ਠੱਲ ਪਊਗੀ?
ਪਊਗੀ ਸਰ, ਜਦੋਂ ਇਹ ਕੈਮਰੇ ਲੱਗ ਗਏ, ਇਹ ਕੈਮਰੇ ਨਾਲ ਕੋਈ ਬੰਦਾ ਵਾਰਦਾਤ ਕਰਦਾ, ਉਹਨੇ ਨਾਲ ਦੀ ਨਾਲ ਪੁਲਿਸ ਕੰਟਰੋਲ ਰੂਮ 'ਚ ਪਹੁੰਚੂਗਾ, ਉਹਨਾਂ ਨੇ ਇਮੀਡੀਏਟ ਟ੍ਰੇਸ ਕਰ ਲੈਣਾ, ਬੰਦੇ ਦਾ ਫੇਸ ਸਕੈਨ ਹੋਊਗਾ, ਬੰਦੇ ਦੀ ਗੱਡੀ ਨੰਬਰ ਪਤਾ ਲੱਗ ਜੂਗੀ, ਜਿਹਦੇ ਨਾਲ ਨਾਲ ਦੀ ਨਾਲ ਪੁਲਿਸ ਮਹਿਕਮਾ ਚੀਮਾ ਸਾਹਿਬ ਸਾਡੇ ਟਰੇਸ ਕਰ ਲੈਣਗੇ।
ਹੋਰ ਕਿਹੜਾ ਕਿਹੜਾ ਕੰਮ ਨਗਰ ਕੌਂਸਲ ਨਾਭਾ ਕਰੂਗਾ?
ਨਗਰ ਕੌਂਸਲ ਵੱਲੋਂ ਇੱਕ ਸ਼ੁਰੂ ਹੋ ਰਿਹਾ ਸੋਮਵਾਰ ਤੋਂ, ਤੁਹਾਡੇ ਸਾਡੇ ਨਗਰ ਕੌਂਸਲ ਨਾਲ ਬਹੁਤ ਵੱਡਾ ਬਣਾ ਰਹੇ ਹਾਂ ਅਸੀਂ ਸ਼ੈੱਡ। ਉਸ ਤੋਂ ਬਾਅਦ ਅਸੀਂ ਰੋਟੀ ਦੇ ਭਗਤ ਗੁਰਦਰਸ਼ਨ ਜੀ ਦੇ, ਸਰਦਾਰ ਗੁਰਦਰਸ਼ਨ ਸਿੰਘ ਦੇ ਬੁੱਤ ਕੋਲ ਅਸੀਂ ਨੈਸ਼ਨਲ ਫਲੈਗ ਲੈਣ ਜਾ ਰਹੇ ਹਾਂ। ਇਹ ਸਾਰਾ ਤਕਰੀਬਨ 60 ਫੁੱਟ ਉੱਚੀ ਹੈ।
ਕਿੰਨੀ ਉਚਾਈ ਹੋਊਗੀ ਜੀ?
10 ਲੱਖ ਦੀ ਰੇਂਜ 'ਚ ਇਹ ਝੰਡਾ ਫਲੈਗ ਸ਼ੁਰੂ ਕਰ ਰਹੇ। ਨੈਸ਼ਨਲ ਫਲੈਗ ਹੈ। ਜਿਹੜਾ ਕੋਈ ਨਾਭੇ 'ਚ ਬੰਦਾ ਲੰਘੂ ਜਾਂ ਐਂਟਰ ਕਰੂਗਾ, ਬਾਹਰਲਾ ਬੰਦਾ, ਉਹ ਆ ਕੇ ਨਾਭੇ ਦੀ ਜਿਹੜੀ ਮੁੱਖ ਨਿਸ਼ਾਨੀ ਸ਼ਾਨ ਦੇਖੂਗਾ। ਉਸ ਤੋਂ ਬਾਅਦ ਅਸੀਂ ਬੜੀ ਜਲਦੀ ਜਿੱਥੇ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਹੈ, ਉਹ ਗੇਟ ਸ਼ੁਰੂ ਕਰਨ ਜਾ ਰਹੇ ਆ, ਜਿਹੜਾ ਕਿ 350 ਸਾਲਾ ਗੁਰੂ ਜੀ ਨੂੰ, ਤੇਗ ਬਹਾਦਰ ਜੀ ਨੂੰ ਅਸੀਂ ਸਮਰਪਿਤ ਕਰ ਰਹੇ ਹਾਂ। ਉਹ ਵੀ ਬੜੀ ਜਲਦੀ ਅਸੀਂ ਸ਼ੁਰੂ ਕਰ ਰਹੇ ਹਾਂ।
ਉਹਦੇ ਤੇ ਕਿੰਨੇ ਕੁ ਪੈਸੇ ਖਰਚ ਹੋਣ ਜਾ ਰਹੇ ਨੇ ਜੀ ਗੇਟ ਤੇ?
ਉਹਦਾ ਗੇਟ ਦਾ ਜੀ ਐਸਟੀਮੇਟ ਸਾਰਾ ਅਸੀਂ ਗਵਰਨਮੈਂਟ ਤੋਂ ਪਾਸ ਕਰਨ ਲਈ ਅੱਜ ਨਾ ਅੱਜ ਕੱਲ੍ਹ ਸਾਡਾ ਸਾਰਾ ਕੁਝ ਪਾਸ ਕਰਤਾ। ਸਾਡੇ ਸਤਿਕਾਰਯੋਗ ਐਮਸੀ ਭਰਾ ਨੇ ਸਾਰੇ ਮੇਰੇ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਉਹਨਾਂ ਨੂੰ ਵੀ ਹੈ ਸ਼ੌਂਕ ਕੰਮ ਕਰਨ ਦਾ, ਉਹ ਵੀ ਕਹਿ ਰਹੇ ਨੇ ਵੀ ਤੇਜ਼ੀ ਦਿਖਾਓ, ਕੰਮ ਕਰਾਓ ਸ਼ਹਿਰ 'ਚ।